ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਪਿੰਡ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਹਰਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗਾਂ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਹੈ। ਤੇ ਸਭ ਤੋਂ ਵੱਡੀ ਗੱਲ ਦੋਸਤੋ, ਗਾਂ ਦੀ ਜਿਹੜੀ ਮਿਲਕਿੰਗ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦੇਣੀ ਹੈ। ਬਾਕੀ ਦੀ ਡਿਟੇਲ ਜਿਹੜੀ ਦੋਸਤੋ ਆਪਾਂ ਵੀਰ ਦੇ ਕੋਲੋਂ ਨਾਲ ਨਾਲ ਪੁੱਛੀ ਜਾਵਾਂਗੇ ਤੇ ਨਾਲ ਨਾਲ ਗਾਂ ਦੀ ਚਵਾਈ ਕਰਾਈ ਜਾਵਾਂਗੇ, ਕਿਉਂਕਿ ਟਾਈਮ ਥੋੜਾ ਜਿਹਾ ਲੇਟ ਹੋਇਆ ਵਾ। ਉਹ ਜੋ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਆ, ਗੱਲਬਾਤ ਆਪਾਂ ਵੀਰ ਕੋਲ ਸਾਰੀ ਕਰਕੇ ਤੇ ਆਪਾਂ ਵੀਰ ਗਾਂ ਦੀ ਡਿਟੇਲ ਆਪਾਂ ਪੁੱਛ ਕੇ ਤੇ ਫਿਰ ਚਵਾਈ ਸ਼ੁਰੂ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਵਧੀਆ ਜੀ। ਅੱਜ ਫਿਰ ਲਾਈਟਾਂ ਜਗਾਤੀਆਂ।
ਅੱਜ ਥੋੜਾ ਜਿਹਾ ਲੇਟ ਹੋ ਗਏ ਆ, ਤੁਸੀਂ ਵੀ ਕੁਝ ਲੇਟ ਹੋ ਗਏ ਜੇ। ਬਾਕੀ ਇੰਨਾ ਜ਼ਿਆਦਾ ਲੇਟ ਨਹੀਂ, ਚਵਾਈ ਦਾ ਟਾਈਮ ਹੀ ਹੋਇਆ।
ਹਾਂਜੀ ਹਾਂਜੀ
ਆਪਾਂ ਤੁਹਾਨੂੰ ਚਵਾਈ ਦਾ ਟਾਈਮ ਵਿਖਾ ਦਿੰਦੇ ਆ।
ਹਾਂਜੀ, 6 ਵਜੇ ਪ੍ਰੋਪਰ ਟਾਈਮ।
ਪੂਰੇ 6:01 ਹੋਇਆ ਅਜੇ ਚਵਾਈ ਦਾ ਟਾਈਮ ਹੀ ਹੈ, ਕੋਈ 10-15 ਮਿੰਟ ਉਧਰ ਉਧਰ ਹੈ, ਕੋਈ ਜ਼ਿਆਦਾ ਟਾਈਮ ਨਹੀਂ ਆ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ।
ਐਡਰੈਸ ਵੀਰ ਬੋਲਦੀ ਆਪਣਾ ਕਰੀ।
ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਨਾਮ ਹਰਦੀਪ ਸਿੰਘ, ਮੋਬਾਈਲ ਨੰਬਰ 9592810243।
ਹਾਂਜੀ, ਠੀਕ ਹੈ ਜੀ।
ਹਾਂਜੀ।
ਗਾਂ ਦੀ ਡਿਟੇਲ ਵੀਰ ਆਪਾਂ ਚੋ ਕੇ ਦੱਸਣੀ ਹੈ ਕਿ ਜਾਂ ਪਹਿਲਾਂ ਦੱਸਣੀ ਹੈ?
ਇਹ ਭਾਜੀ ਸਾਰਾ ਕੁਝ ਚੋਣ ਤੋਂ ਬਾਅਦ ਆਪਾਂ ਦੱਸ ਦਿੰਦੇ ਆ, ਕਿਉਂਕਿ ਲੇਟ ਹੁੰਦਾ ਆ। ਪਹਿਲਾਂ ਆਪਾਂ ਚਵਾਈ ਵਿਖਾਉਂਦੇ ਆ, ਇਹਦਾ ਦੁੱਧ ਜੋ ਵੀ ਆਪਾਂ ਅੱਜ ਚੋ ਕੇ ਵਿਖਾ ਦੇਣਾ, ਜੋ ਸਾਹਮਣੇ ਆ ਜਾਣਾ ਉਹੀ ਕੁਛ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਆਪਾਂ ਨੂੰ ਕੁਝ ਦੱਸਣ ਦੀ ਲੋੜ ਨਹੀਂ। ਬਾਕੀ ਜਿਹੜੇ ਆਪਣੇ ਵੀਰ ਦਰਸ਼ਕ ਵੀਰ ਨੇ, ਉਹਨਾਂ ਨੂੰ ਸਭ ਕੁਝ ਪਤਾ ਲੱਗ ਹੀ ਜਾਣਾ, ਸਿਆਣੇ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਅੱਛਾ ਵੀਰ, ਖੜੀ ਹੈ ਇਹਨੂੰ ਚਵਾਈ ਵਾਲੇ ਪਾਸੇ।
ਹਾਂਜੀ।
ਲਓ ਜੀ ਦੋਸਤੋ, ਗਾਂ ਦੀ ਤੋਰ ਤਾਰ ਵੇਖ ਲਓ, ਐਨ ਮਸਤ ਚਾਲ ਆ ਤੇ ਚੋਣ ਦਾ ਟਾਈਮ ਜਿਹੜਾ ਹੋਇਆ ਵਾ। ਸੂਆ ਵੀਰ ਕਿੰਨਵਾਂ ਸੂਈ ਹੈ?
ਸੂਆ ਵੀਰ ਜੀ ਤੀਜਾ।
ਤੀਜਾ ਸੂਆ ਸੂਈ।
ਬਾਕੀ ਕੋਈ ਵੀ ਵੀਰ ਆਪਣੇ ਸਮਝ ਨਾਲ ਲੈ ਲੈ, ਜੋ ਵੀ ਵੇਖ ਕੇ।
ਠੀਕ ਹੈ ਜੀ,
ਗਾਂ ਥੋੜੀ ਜਿਹੀ ਫਿੱਕੀ ਜ਼ਰੂਰ ਆ।
ਠੀਕ ਹੈ ਜੀ,
ਆਹ ਵੱਛੀ ਮਗਰ 20 ਦਿਨਾਂ ਦੇ ਲਗਭਗ।
ਠੀਕ ਹੈ ਜੀ। ਦੋਸਤੋ ਬੱਚਾ ਵੱਛੀ ਦਿੱਤੀ ਜੀ, ਸਭ ਤੋਂ ਵਧੀਆ ਗੱਲ ਹੈ, ਪਲੱਸ ਪੁਆਇੰਟ ਇਹ ਜੀ।
ਬੱਚਾ ਵੱਛੀ ਆ। ਹਾਂਜੀ।
ਤੇ
ਬਾਕੀ ਥਣ ਲੇਵਾ ਇੱਕ ਵੈੜ ਦਾ ਚੈੱਕ ਕਰਾਓ, ਬਹੁਤ ਟੌਪ ਦਾ ਥਣ ਲੱਗਾ ਭਾਜੀ।
ਆਹ ਲਓ ਦੋਸਤੋ, ਲਓ ਜੀ ਦੋਸਤੋ ਕਰੋ ਚੈੱਕ, ਚਾਰੇ ਥਣ ਗੈਪ ਦੇ ਵਿੱਚ, ਕੋਈ ਕੋਟ ਨਹੀਂ ਆ।
ਹਾਂਜੀ, ਇੱਕ ਵਾਰ ਮੈਂ ਇਹਨੂੰ ਕਰਦਾ, ਤੁਸੀਂ ਇੱਧਰੋਂ ਚੈੱਕ ਕਰਾ। ਚੱਲ ਪਰਾਂ ਨੂੰ ਕਰਵਾ ਦੇ।
ਆਹ ਲਓ ਦੋਸਤੋ ਕਰੋ ਉਲਟ ਬਹਿਣੀ ਵਾਲੇ ਪਾਸੋਂ ਤੁਹਾਨੂੰ ਚੈੱਕ ਕਰਵਾ ਦੇਣਾ ਕਿ ਆਹ ਬੈਕ ਸਾਈਡ ਤੋਂ ਕਰ ਲਓ ਚੈੱਕ।
ਚਲੋ
ਲਓ ਜੀ ਦੋਸਤੋ, ਚਾਰੇ ਪਾਸੇ ਦੋਸਤੋ ਤੁਹਾਨੂੰ ਦਿਖਾਤੇ ਆ, ਇੱਕੋ ਜਿਹੇ ਦੋਸਤੋ ਸਾਰੇ ਪਾਸੇ। ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾਤਾ ਜੀ ਅਡਰ ਕੁਆਲਿਟੀ, ਬੈਕ ਸਾਈਡ ਤੋਂ ਦਿਖਾਤੀ ਹੈ ਤੇ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾਤੀ ਹੈ। ਚਵਾਈ ਜਿਹੜੀ ਦੋਸਤੋ ਲੱਗਾ ਵੀਰ ਸ਼ੁਰੂ ਕਰਨ। ਲਓ ਜੀ ਦੋਸਤੋ, ਬੱਚਾ ਵੀਰ ਨੇ ਵੱਛੀ ਜਿਹੜੀ ਹੈ ਛੱਡਤੀ ਹੈ ਗਾਂ ਥੱਲੇ। ਪ੍ਰੋਪਰ ਚਵਾਈ ਦੋਸਤੋ 5-7 ਮਿੰਟ ਦੇ ਵਿੱਚ ਸਾਰੀ ਹੋ ਜਾਣੀ ਹੈ, ਜੋ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ। ਆਪਾਂ ਦੋਸਤੋ ਦੱਸਣਾ ਨਹੀਂ ਦੁੱਧ ਕਿੰਨਾ ਵਾ, ਤੁਸੀਂ ਦੋਸਤੋ ਆਪ ਜਿਹੜੀ ਮਿਣਤੀ ਹੋਊਗੀ ਵੀਡੀਓ ਦੇ ਵਿੱਚ ਤੇ ਤੁਸੀਂ ਆਪ ਅੰਦਾਜ਼ਾ ਲਾ ਲਿਓ। 6 ਵਜੇ ਦਾ ਟਾਈਮ ਤੁਹਾਨੂੰ ਦਿਖਾਤਾ ਸ਼ਾਮ ਦਾ, ਤੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਵੀਡੀਓ ਆਪਾਂ ਹੁਣੇ ਚਲਾ ਦੇਣੀ ਹੈ। ਤੇ ਸਵੇਰੇ ਦੋਸਤੋ ਬੇਸ਼ੱਕ 6 ਵਜੇ ਆਪਣੀ ਵੀਡੀਓ ਕਾਲ ਤੇ ਵੀ ਚਵਾਈ ਕਰਾ ਸਕਦਾ, ਤੇ ਜੇ ਕੋਈ ਪਹੁੰਚ ਕੇ ਚਵਾਈ ਕਰਾ ਸਕਦਾ ਤਾਂ ਵੀ ਦੋਸਤੋ ਸਭ ਤੋਂ ਵਧੀਆ ਗੱਲ ਹੈ।
ਤੀਜਾ ਸੂਆ ਦੋਸਤੋ ਸੂਈ, ਰੰਗ ਥੋੜਾ ਜਿਹਾ ਫਿੱਕਾ ਜ਼ਰੂਰ ਹੈ, ਪਰ ਦੋਸਤੋ ਜਿਹੜੀ ਬਰੀਡ ਹੈ ਪੂਰੀ ਹੈ।
ਹੋ ਸਕਦਾ ਦੂਜੇ ਹੀ ਕਹਿ ਕੇ ਆਪਾਂ ਨੂੰ ਦਿੱਤੀ ਆ, ਆਪਾਂ ਤੀਜਾ ਕਹਿੰਦੇ ਆ ਕਿਉਂਕਿ ਲਿੱਸੀ ਦਾ ਕਾਰਨ।
ਠੀਕ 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 ਹੈ।
ਹਾਂਜੀ,
ਬਾਕੀ ਦੋਸਤੋ ਕੱਦ ਕਾਠ ਗਾਂ ਦਾ ਪੂਰਾ ਪ੍ਰੋਪਰ ਹੈ। ਚਵਾਈ ਦੋਸਤੋ ਲਾਈਵ ਕਰਾਉਣੀ ਸੀ, ਪਰ ਥੋੜੀ ਜਿਹੀ ਰੇਂਜ ਦੀ ਪ੍ਰੋਬਲਮ ਪੈ ਜਾਂਦੀ ਤੇ ਹਨੇਰਾ ਹੋਇਆ ਇੱਕ। ਦੋਸਤੋ ਪਸਮਾ ਕੇ ਗਾਂ ਦੇ ਥਣਾਂ ਦੀ ਇੱਕ ਕੁਆਲਿਟੀ ਕਰੋ ਚੈੱਕ ਜੀ।
ਇੱਕ ਰਾ ਭੂਰ ਛੱਟਾ ਐ ਚੈੱਕ ਕਰਵਾ ਦਿਓ ਨੇੜੇ ਤੋਂ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਕੱਲੇ ਕੱਲੇ ਥਣ ਦੀ ਧਾਰ ਤੁਹਾਨੂੰ ਮਾਰ ਕੇ ਵੀਰ ਨੇ ਦਿਖਾਤੀ ਇੱਕ। ਲਓ ਜੀ, ਠੀਕ ਹੈ ਵੀਰ ਜੀ, ਦੂਜੇ ਥਣਾਂ ਦੀ ਮਾਰ ਕਰ। ਚਵਾਈ ਦੋਸਤੋ ਇੱਕ ਨੰਬਰ ਦੀ ਜੀ। ਠੀਕ ਹੈ ਵੀਰ ਜੀ, ਕਰੋ ਸ਼ੁਰੂ ਜੀ।
ਠੀਕ ਹੈ ਜੀ, ਕਰੀਏ ਸ਼ੁਰੂ।
ਦੋਸਤੋ ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਜੇ ਕਿਸੇ ਵੀਰ ਨੇ ਦੋਸਤੋ ਕਿਸੇ ਵੀ ਪਸ਼ੂ ਦੀ ਲਾਈਵ ਚਵਾਈ ਕਰਾਉਣੀ ਹੋਵੇ ਤਾਂ ਤਾਂ ਵੀ ਦੋਸਤੋ ਸਾਡੇ ਨਾਲ ਸੰਪਰਕ ਕਰ ਸਕਦਾ, ਆਪਾਂ ਲਾਈਵ ਚਵਾਈ ਦੋਸਤੋ ਕਰਾਵਾਂਗੇ ਜ਼ਰੂਰ ਉਸ ਵੀਰ ਦੀ ਪਹੁੰਚ ਕੇ। ਵੀਰ ਨੇ ਦੋਸਤੋ ਪ੍ਰੋਪਰ ਗੱਲ ਕਹੀ ਵੀ ਦੁੱਧ ਆਪਾਂ ਦੱਸਣਾ ਨਹੀਂਗਾ ਕਿੰਨਾ ਵਾ, ਮਿਣਾ ਲੈਣਾ ਵੀ ਕਿੰਨਾ। ਦੋਸਤੋ ਪੂਰੇ ਪੀਕ ਲੈਵਲ ਤੇ ਚੱਲ ਰਹੀ ਹੈ ਹੁਣ ਇਹ ਗਾਂ, 20 ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੇ।
ਵੀਰ ਜੀ, ਅਜੇ ਜੇ ਸਾਂਭ ਹੋਈ ਨਾ ਗਾਂ ਦੀ, ਜਿਹੜਾ ਦੁੱਧ ਆਪਾਂ ਮਿਣਤੀ ਕਰਾ ਦੇਣਾ ਹੈ, ਉਹਦੇ ਤੋਂ 4 ਤੋਂ 5 ਕਿਲੋ ਗਾਂ ਨੇ ਦੁੱਧ ਪਲੱਸ ਜਾਣਾ, 30 ਕਿਲੋ ਦੇ ਲਾਗੇ 28 ਤੋਂ 30 ਕਿਲੋ ਦੁੱਧ ਗਾਂ ਨੇ ਦੇਣਾ ਹੈ, ਕਿਉਂਕਿ ਆਪਾਂ ਨੂੰ 2 ਦਿਨ ਹੋਏ ਆ ਜੇ ਸਾਂਭਦਿਆਂ ਨੂੰ, 4 ਕਿਲੋ ਦੁੱਧ ਲਗਭਗ ਆਪਣੇ ਕੋਲ ਪਲੱਸ ਹੋ ਗਈ ਹੈ ਗਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਗਾੜੀ ਮੌਸਮ ਵੀ ਠੀਕ ਹੁੰਦਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ,
16 ਲੀਟਰ ਤੇ ਵੀਰ ਕਹਿੰਦਾ ਆਪਾਂ ਆਪਣੇ ਕੋਲ ਲਿਆਂਦੀ ਸੀ ਜਿੱਦਾਂ ਆਪਾਂ ਲਿਆਂਦੀ ਹੈ, ਤੇ ਅੱਜ ਦਾ ਦੋਸਤੋ ਦੁੱਧ ਮਿੰਤੀ ਕਰਾਵਾਂਗੇ ਕਿੰਨਾ ਹੁੰਦਾ।
ਰੋਜ਼ ਦੀ ਰੋਜ਼ ਡੰਗ ਦੀ ਡੰਗ ਵੱਧਦੀ ਆ।
ਮੌਸਮ ਵੀਰ ਗਾੜੀ ਸਹੀ ਹੈਗਾ ਨਾ, ਬਾਕੀ ਹੁਣ ਗਾੜੀ ਛਟਾਲਾ ਛਟੂਲਾ ਆ ਗਿਆ ਤੇ ਇਹਨਾਂ ਵੈਸੇ ਦੁੱਧ ਕਰਮ ਵਾਲੀਆਂ ਨੇ ਵੱਧ ਜਾਣਾ।
ਔਰ ਛੋਟੀ ਬਾਲਟੀ ਫੜਾ ਦਿਓ ਭਾਜੀ,
ਆਹ ਬਾਲਟੀ ਦਾ।
ਆ ਵੀ ਸਾਹਮਣੇ ਰੱਖਦੀ ਆ।
ਹਾਂਜੀ, ਲਓ ਜੀ ਦੋਸਤੋ, ਆਹ ਬਾਲਟੀ ਜਿਹੜੀ ਹੈ ਨੱਕੋ ਨੱਕ ਪੂਰੀ ਐ ਭਰਤੀ ਜੇ। ਕਿੰਨੇ ਲੀਟਰ ਦੀ ਬਾਲਟੀ ਵੀਰੇ ਜਿਹੜੀ? 10 ਲੀਟਰ ਦੀ।
ਲਗਭਗ 10 ਤੋਂ ਪਲੱਸ ਦੀ ਹੁੰਦੀ ਆ ਇਹ, ਆਪਾਂ ਨਿੱਕੀਆਂ ਬਾਲਟੀਆਂ ਚਵਾਈ ਕਰਾਉਂਦੇ ਹੀ ਨਹੀਂ।
ਠੀਕ ਹੈ ਜੀ। ਦੋਸਤੋ, ਜਿਵੇਂ ਜਿਵੇਂ ਵੀਰ ਨੇ ਗਾਂ ਦੀ ਚਵਾਈ ਕੀਤੀ ਆ, ਤਿਵੇਂ ਤਿਵੇਂ ਦੋਸਤੋ ਗਾਂ ਦਾ ਬਹਾਨਾ ਐਨ ਬਿਲਕੁਲ ਨਿੰਬੂ ਵਾਂਗੂ ਨੁੱਚੜ ਕੇ ਨਾਲ ਲੱਗ ਗਿਆ ਜੇ। ਵੱਛੀ ਵੀ ਦੋਸਤੋ ਬਹੁਤ ਵਧੀਆ ਗਾਂ ਨੇ ਦਿੱਤੀ ਹੈ। ਵੱਛੀ ਦੋਸਤੋ ਜਿਹੜੀ ਹੈਗੀ ਹੈ ਜਰਸੀ ਦੇ ਨਾਲ ਥੋੜ੍ਹਾ ਜਿਹਾ ਕ੍ਰੋਸ ਅੰਗ ਰੱਖਦੀ ਹੈ। ਮਸਤ ਦੋਸਤੋ ਗਾਂ ਜਿੱਥੇ ਖਲੋਤੀ ਹੈ ਕੋਈ ਲੱਤ ਨਹੀਂ ਪੁੱਟੀ ਕਰਮ ਵਾਲੀ ਨੇ, ਜਿੱਥੇ ਖਲੋਤੀ ਉੱਥੇ ਐਂ ਖਲੋਤੀ ਹੈ ਲੱਤਾਂ ਗੱਡ ਕੇ ਪੂਰੀਆਂ। ਚਵਾਈ ਦੋਸਤੋ ਕਰਨ ਦਾ ਮਜ਼ਾ ਤਾਂ ਹੀ ਹੁੰਦਾ ਜੇ ਗਾੜੀ ਵੀਰ ਚੋਣ ਵਾਲਾ ਹੋਵੇ ਪਸ਼ੂ ਨੂੰ ਤੇ ਫੇਰ ਹੀ। ਜੇ ਨਿੱਕੇ ਨਿੱਕੇ ਧਾਰਾਂ ਮਾਰੀ ਗਏ ਤੇ ਚੋਣ ਦਾ ਫਾਇਦਾ ਕੋਈ ਨਹੀਂ।
ਲਓ ਜੀ ਦੋਸਤੋ, ਦੋ ਬਾਲਟੀਆਂ, ਤਕਰੀਬਨ ਦੋਵੇਂ ਬਾਲਟੀਆਂ ਕਰਮਾਂ ਵਾਲੀ ਨੇ ਭਰਤੀਆਂ ਜਾਂ ਤੁਹਾਡੇ ਸਾਹਮਣੇ ਪਈਆਂ। ਤੇ ਇਹਦੀ ਜਿਹੜੀ ਮਿਣਤੀ ਆਪਾਂ ਲੀਟਰਾਂ ਦਾ ਕਰਾਵਾਂਗੇ, ਕਿੰਨਾ ਦੁੱਧ ਹੁੰਦਾ।
ਇਹ ਵੀ ਨਹੀਂ ਮਿੰਤੀ, ਆਪਾਂ ਵੀ ਦਵਾ ਦਵ ਲੀਟਰ ਮਾਰ ਦਾਂਗੇ, ਇਸ ਤਰ੍ਹਾਂ ਨਹੀਂ, ਪਹਿਲਾਂ ਝੱਗ ਖਤਮ ਕਰਾਂਗੇ।
ਹਾਂਜੀ ਹਾਂਜੀ, ਨਹੀਂ ਠੰਡਾ ਕਰਕੇ ਪੂਰਾ। ਹਾਂਜੀ ਹਾਂਜੀ ਦੋਸਤੋ, ਦੋਵਾਂ ਬਾਲਟੀਆਂ ਦਾ ਦੁੱਧ ਜਿਹੜਾ ਵੀਰ ਨੇ ਇੱਕ ਇੱਥੇ ਕਰਤਾ। ਲਓ ਜੀ,
ਆਹ ਬਾਲਟੀ ਦੀ ਮਿੰਤੀ 20 ਕਿਲੋ ਦੀ ਹੈ।
ਠੀਕ ਹੈ ਜੀ। ਦੋਸਤੋ, ਝੱਗ ਜਿਹੜੀ ਪ੍ਰੋਪਰ ਐਨ ਸਾਰੀ ਖਤਮ ਹੋ ਚੁੱਕੀ ਹੈ। ਲਓ ਦੋਸਤੋ, ਹੁਣ ਆਊਗਾ ਲੀਟਰ। ਬਾਕੀ ਦੀ ਜਿਹੜੀ ਮਿੰਤੀ ਹੈ ਦੋਸਤੋ, ਹਾਂਜੀ, ਆਹ ਲੀਟਰ ਵੇਖ ਲਓ, ਕਰ ਲਓ ਚੈੱਕ ਜੀ।
ਆਹ ਖਾਲੀ ਆ, ਵੇਖ ਲੀਜੇ।
ਤੇ ਆਹ ਤੁਹਾਡੇ ਸਾਹਮਣੇ ਬਾਲਟੀ 'ਚ ਦੁੱਧ ਹੁਣ ਲੀਟਰ ਆ ਵੀ 1, 2, 3, 4, 5, ਕਾਕੇ ਦੁੱਧ ਚੁੱਕ ਬਾਲਟੀ ਪਾ ਲਓ ਜੀ 6, ਆ ਲਓ ਜੀ 7।
ਇਹ ਨਾ ਕਹਿ ਦਿਓ ਵੀ ਲੀਟਰ ਘੱਟ ਤੇ ਨਹੀਂ ਭਰਿਆ ਜਾਂਦਾ ਕਿਤੇ।
ਨਹੀਂ ਨਹੀਂ, ਲੀਟਰ ਤੇ ਪੂਰਾ ਪ੍ਰੋਪਰ ਭਰਨ ਡਿਆ, ਤੁਸੀਂ ਦੁੱਧ ਡੁੱਲਣ ਡਿਆ ਤੇ।
ਉਹ ਚ ਪਾਓ, ਪਾ ਦਿਓ ਇਹਦੇ ਚ ਹੋਰ।
ਲਓ ਦੋਸਤੋ 8, ਆ ਲਓ ਜੀ 9,
9,
ਲਓ ਜੀ 10,
10,
ਆ ਲਓ ਜੀ 11,
11, ਆ ਲਗਭਗ ਹੀ 12 ਹੋ ਗਿਆ ਜੇ। ਬਿਲਕੁਲ ਨੇੜੇ ਤੋਂ ਵਿਖਾ ਦਿਓ ਵੀ ਲੀਟਰ ਕਿੰਨਾ ਕੁ ਘੱਟ ਹੈ, 100-150 ਗ੍ਰਾਮ ਘੱਟ ਆ ਬਸ।
11.5 ਲੀਟਰ ਮੰਨ ਲਓ ਦੋਸਤੋ ਤੁਸੀਂ।
11.5 ਲੀਟਰ ਇਸ ਟਾਈਮ ਦੀ ਚਵਾਈ ਥੱਲੇ ਗਾਂ ਥੱਲੇ ਕੋਈ 23 ਮੰਨ ਲੇ, 23.5 ਮੰਨ ਲੇ, 22 ਮੰਨ ਲੇ, ਉਹ ਅਗਲੇ ਦੀ ਮਰਜ਼ੀ ਆ।
ਹਾਂਜੀ ਹਾਂਜੀ,
23 ਕਿਲੋ ਦੁੱਧ ਆ, 28 ਲੀਟਰ ਵੈੜ ਦੁੱਧ ਦੇ ਜੂਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਾਂ 16 ਕਿਲੋ ਤੇ ਚਵਾਈ ਕਰਕੇ ਲਿਆਂਦੀ ਸੀ।
ਚਵਾਈ ਦੋਸਤੋ ਤੁਹਾਨੂੰ ਪ੍ਰੋਪਰ, ਠੀਕ ਹੈ ਜੀ,
ਹਾਂਜੀ, ਇਸ ਟਾਈਮ 23 ਕਿਲੋ ਤੇ ਚੱਲ ਰਹੀ ਆ।
ਯਾਨੀ ਕਿ 7 ਕਿਲੋ ਦੁੱਧ ਜਿਹੜਾ ਵਧ ਗਿਆ ਆਪਣੇ ਕੋਲ।
7 ਕਿਲੋ ਦੁੱਧ ਲਗਭਗ ਆਪਣੇ ਕੋਲ ਆ ਕੇ ਗਾਂ ਵੱਧ ਚੁੱਕੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਇੱਕ ਰਾ ਗਾਂ ਨੂੰ ਦੁਬਾਰੇ ਚੈੱਕ ਕਰਾ ਦਿਓ, ਨਿਚੜੀ ਵੇਖੋ ਗਾਂ ਬਿਲਕੁਲ ਐ।
ਤੇ ਬਾਕੀ ਅਜੇ ਲਓ ਜੀ ਦੋਸਤੋ, ਆਹ ਦੋਸਤੋ ਕਰ ਲਓ ਚੈੱਕ ਹੋਣ ਦੀ, ਤੇ ਪਹਿਲਾਂ ਦੀ ਵੀਡੀਓ ਤੁਸੀਂ ਦੱਸੋ ਆਪ ਅੰਦਾਜ਼ਾ ਲਾ ਲਿਓ। ਬਾਕੀ ਤੁਹਾਨੂੰ ਤੋਰ ਕੇ ਦੋਸਤੋ ਇੱਕ ਵਾਰ ਫੇਰ ਦਿਖਾ ਦਿੰਦੇ। ਤੇ ਡਿਟੇਲ ਜਿਹੜੀ ਬਣਦੀ ਹੈ ਇਹਦੀ ਹੁਣ ਆਪਾਂ ਵੀਰ ਦੇ ਕੋਲੋਂ ਪੁੱਛਾਂਗੇ, ਕਿਉਂਕਿ ਹੁਣ ਆਪਾਂ ਚਵਾਈ ਦੀ ਕਰ ਲਈ ਹੈ। ਹੁਣ 2-4 ਮਿੰਟ ਆਪਾਂ ਲਾਵਾਂਗੇ, ਇਹ ਵੀਰ ਤੋਂ ਡਿਟੇਲ ਸਾਰੀ ਪੁੱਛਾਂਗੇ ਜ਼ਰੂਰ।
ਆ ਦੁਬਾਰੇ ਤੋਰ ਦਿੰਨੇ ਆ।
ਲਓ ਜੀ ਦੋਸਤੋ, ਕਰੋ ਚੈੱਕ।
ਬਾਹਰ ਹਨੇਰਾ ਹੋਇਆ ਵੈਸੇ, ਪਤਾ ਘੱਟ ਲੱਗਣਾ।
ਹਾਂਜੀ ਹਾਂਜੀ, ਹੁਣ ਦੋਸਤੋ ਹਵਾਨਾ ਕਰ ਲਓ ਚੈੱਕ। ਹੁਣ ਤੇ ਦੋਸਤੋ ਜੇ ਹਵਾਨਾ ਵੇਖੀ ਤੇ ਫੰਡਰ ਗਾਂ ਜਾਪਦੀ ਬਿਲਕੁਲ।
ਹਾਂਜੀ
ਸੂਆ ਦੋਸਤੋ ਕੋਈ ਵੀਰ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ। ਵੀਰ ਨੇ ਤੀਜਾ ਸੂਆ ਕਿਹਾ ਵਾ।
ਭਾਜੀ, ਆਪਾਂ ਤੀਜਾ ਸੂਆ ਗਿਣ ਕੇ ਲਈ ਆ, ਬਾਕੀ ਅੱਗੇ ਗਾਹਕ ਨੇ ਆਪਣੀ ਸਮਝ ਨਾਲ ਡੰਗਰ ਲੈਣਾ ਵਾ।
ਠੀਕ ਹੈ ਜੀ।
ਇਹ ਮੰਨਦੇ ਆ ਗਾਂ ਥੋੜੀ ਜਿਹੀ ਫਿੱਕੀ ਜ਼ਰੂਰ ਆ, ਗਾਂ ਚੰਗੀ ਤਰ੍ਹਾਂ ਸਾਂਭੀ ਹੁੰਦੀ ਤੇ ਇਹੋ ਜਿਹੀਆਂ ਗਾਵਾਂ ਦਾ ਲੋਕੀ ਮੁੱਲ 80,000 ਮੰਗਦੇ ਆ।
ਹਾਂਜੀ, ਮੰਗਦੇ ਮੰਗਦੇ ਜੀ।
28 30 ਲੀਟਰ ਵਾਲੀ ਗਾਂ ਕਿਸੇ ਨੇ ਵੀ 80,000 ਤੋਂ ਥੱਲੇ ਨਹੀਂ ਘੱਟ ਦੇਣੀ।
ਨਹੀਂ ਦੇਣੀ, ਨਹੀਂ ਦੇਣੀ।
ਠੀਕ ਹੈ ਨੀ ਜੀ ਗੱਲ?
ਠੀਕ ਹੈ ਜੀ, ਠੀਕ ਹੈ। ਅੱਛਾ ਵੀਰ, ਤੇ ਆਪਾਂ ਕੀ ਮੁੱਲ ਕਰਦੇ ਹਾਂ?
ਆਪਾਂ ਮੁੱਲ ਕੋਈ 80 ਨਹੀਂ ਕਰਨਾ, ਕੋਈ 75 ਨਹੀਂ, ਕੋਈ 70 ਨਹੀਂ, 60,000 ਮੁੱਲ ਕਰ ਦਈਏ।
ਠੀਕ ਹੈ ਜੀ। 60,000 ਚ ਮੰਨਣ ਜੂਗਾ?
ਤੁਸੀਂ ਦੱਸੋ ਅੱਜ ਕਿੰਨਾ ਕਰਾਉਣਾ, ਓਨਾ ਹੀ ਕਰ ਦਿਆਂਗੇ।
ਨਹੀਂ, ਅਸੀਂ ਕੀ ਦੱਸਣਾ, ਤੁਸੀਂ ਆਪਣੀ ਮਰਜ਼ੀ ਨਾਲ ਕਰ।
ਤੁਸੀਂ ਕਹਿ ਦੋ, ਜੋ ਕਹਿ ਦੋਗੇ।
ਲਓ ਦੋਸਤੋ, ਅੱਜ ਵੀਰ ਦਲੇਰ ਹੋਇਆ ਪੂਰਾ। ਅੱਜ ਵੀਰ ਨੇ ਜਿਹੜੀ ਗੱਲ ਆ ਸਾਡੇ ਤੇ ਸੁੱਟਤੀ ਆ। ਵੀਰ ਕਹਿੰਦਾ ਜੋ ਤੁਸੀਂ ਕਹਿ ਦੋਗੇ ਉਹੀ ਆਪਾਂ ਕਰ ਦਾਂਗੇ। 60,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਆ ਤੇ ਆਪਾਂ ਵੀਰ ਜੀ ਤੁਹਾਨੂੰ ਇੱਕੋ ਗੱਲ ਕਵਾਂਗੇ, 50,000 ਰੁਪਈਏ ਦੀ ਦੇ ਦਈਏ।
ਖਹਿਰਾ ਸਾਹਿਬ, ਤੁਸੀਂ 50,000 ਦੀ ਕਹਿਤਾ ਨਾ, ਤੁਹਾਡਾ ਹੋਰ ਮਾਣ ਕਰਾਂਗੇ, 2,000 ਹੋਰ ਘੱਟ ਕਰਾਂਗੇ, 48,000 ਦੀ ਗਾਂ ਦਵਾਂਗੇ।
ਹਾਂਜੀ,
ਕੋਈ 30 ਲੀਟਰ ਵਾਲੀ ਗਾਂ ਦੇ ਕੇ ਵਿਖਾਵੇ।
ਲਓ ਦੋਸਤੋ, 48,000 ਦੀ ਗਾਂ ਜੀ।
ਇਹਨੂੰ ਅੱਗੇ ਰੱਬ ਦਾ ਨਾਂ ਹੀ ਹੈ ਨਾ।
ਠੀਕ ਹੈ। ਨਹੀਂ, ਬਹੁਤ ਵਧੀਆ ਮੁੱਲ ਕੀਤਾ ਵੀਰ। ਬਾਕੀ ਚਵਾਈ ਆਪਾਂ ਵੀਰਾਂ ਨੂੰ ਵਿਖਾਤੀ।
23 ਤੋਂ 24 ਕਿਲੋ ਖਹਿਰਾ ਸਾਹਿਬ ਦੁੱਧ ਤਿਆਰ ਆ, ਕੋਈ ਦੋ ਡੰਗ ਚ ਹੋਵੇ, ਪਰ ਬਾਕੀ 2 ਦਿਨ ਇਹ ਰੇਟ ਰਹੂਗਾ ਗਾਂ ਦਾ। ਕੱਲ ਨੂੰ ਮੈਂ 28 ਲੀਟਰ ਦੁੱਧ ਤਿਆਰ ਕਰ ਲੈਣਾ, 2 ਦਿਨ ਕੋਈ ਵੀਰ ਚਵਾਉਂਦਿਆਂ ਚਵਾਉਂਦਿਆਂ ਲੰਘ ਜੇ, ਇਹਦਾ ਰੇਟ ਵੱਖਰਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਵੀਰ ਸਾਈ ਪਾ ਦੇ ਆਪਣੇ ਖਾਤੇ 'ਚ, ਸਾਈ ਦੀ ਗੱਲ ਚਲੋ ਪੈ ਗਈ, ਸਾਈ ਪੱਕੀ ਹੋ ਗਈ ਨਾ।
ਠੀਕ ਹੈ ਜੀ, ਕਿਉਂਕਿ ਮੈਂ ਮਿਹਨਤ ਕਰਨੀ ਆ। ਸਾਈ ਪੈ ਗਈ ਪੱਕੀ, ਫਿਰ ਤੇ ਦੋ ਟਾਈਮ ਚਵਾਉਣਾ, ਕੋਈ ਤੀਜੇ ਦਿਨ ਫੋਨ ਲਾਵੇ, ਵੀਡੀਓ ਵੇਖ ਕੇ ਉਹਨੂੰ ਪਤਾ, ਫਿਰ ਇਹ ਰੇਟ ਨਹੀਂ ਹੋਊਗਾ, ਗਾਂ ਦਾ ਰੇਟ ਵੱਖਰਾ ਹੋਊਗਾ, ਫਿਰ ਦੁੱਧ ਦੇ ਹਿਸਾਬ ਨਾਲ ਰੇਟ ਦੁਬਾਰੇ ਚੱਲੂਗਾ।
ਚੋਣੀ ਚੋਣੀ। ਹਾਂਜੀ ਹਾਂਜੀ, ਫੇਰ ਰੇਟ ਨਹੀਂ, ਹਾਂਜੀ, ਫੇਰ ਰੇਟ ਵੱਖਰਾ ਹੋਊ। ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਵੀ ਕੋਈ 28 30 ਲੀਟਰ ਵਾਲੀ ਗਾਂ ਇੰਨੇ ਦੀ ਦੇ ਨਹੀਂ ਸਕਦਾ।
ਨਹੀਂ ਦੇ ਸਕਦਾ ਵੀਰ। 48,000 ਰੁਪਈਆ ਦੋਸਤੋ ਅੱਜ ਦੀ ਡਿਮਾਂਡ ਜੇ। ਅੱਜ ਹੈਗਾ ਵਾ ਵਾਰ ਸੋਮਵਾਰ।
ਇਹ 'ਚ ਕੋਈ ਬਾਹਲਾ ਜ਼ਿਆਦਾ ਓਹਲੇ ਵਾਲੀ ਗੱਲ ਨਹੀਂ ਆ। ਅੱਜ ਸੋਮਵਾਰ ਆ, ਬੁੱਧਵਾਰ ਤੱਕ ਗਾਂ ਆਪਾਂ ਇਸ ਰੇਟ ਤੱਕ ਦਵਾਂਗੇ,
ਠੀਕ ਹੈ ਜੀ। ਯਾਨੀ ਕਿ 18 ਤਰੀਕ, ਅੱਜ 20 ਤਰੀਕ ਦੇ ਗਾਂ 48,000।
20 ਤਰੀਕ ਤੱਕ ਗਾਂ ਆਪਾਂ ਇਸ ਰੇਟ ਤੇ ਦਵਾਂਗੇ। ਜਦੋਂ ਆਪਾਂ ਗਾਂ ਥੱਲੇ 25 ਤੋਂ ਪਲੱਸ ਦੁੱਧ ਕਰ ਲਿਆ, ਉਦੋਂ ਰੇਟ ਫਿਰ ਵੱਖਰਾ ਹੋਊਗਾ ਭਾਜੀ।
ਠੀਕ ਹੈ, ਉਦੋਂ ਰੇਟ ਫਿਰ ਵੱਖਰਾ ਹੋਊ, ਫਿਰ ਦੁਬਾਰਾ ਚੁਆਈ ਤੇ ਹੋਊਗੀ।
ਭਾਵੇਂ ਵੀਡੀਓ ਮੈਨੂੰ ਦੁਬਾਰੇ ਪਾਉਣੀ ਪੈ ਜੇ, ਆਪਾਂ ਨੂੰ ਇਸ ਚੀਜ਼ ਨਾਲ ਨਹੀਂ ਵੀ ਵੀਡੀਓ ਦੇ ਪੈਸੇ ਲੱਗਦੇ ਆ, ਆਪਾਂ ਪੈਸੇ ਲਾ ਕੇ ਮਾਲ ਲਿਆਂਦਾ ਤੇ ਪੈਸਿਆਂ ਨਾਲ ਦੇਣਾ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਬਹੁਤ ਵਧੀਆ ਗੱਲ ਵੀਰ ਨੇ ਕਹੀ। ਅੱਜ 18 ਤਰੀਕ ਤੋਂ ਨੋਟ ਕਰ ਲਓ, ਵੀਡੀਓ ਚਲਾ ਦੇਣੀ ਆਪਾਂ ਹੁਣੀ, ਤੇ 20 ਤਰੀਕ ਤੱਕ ਮੁੱਲ ਇਹਦਾ ਰਹੂਗਾ 48,000 ਰੁਪਏ।
ਵੀਡੀਓ ਕਾਲ ਤੇ ਇੱਕ ਟਾਈਮ ਚ ਆਵੇ, ਦੋ ਟਾਈਮ ਚ ਆਵੇ, ਕੋਈ ਚੱਕਰ ਨਹੀਂ। ਬਾਕੀ ਟਾਈਮ ਆਪਾਂ ਪ੍ਰੋਪਰ ਵਿਖਾਤਾ, 6:01 ਤੇ ਗਾਂ ਆਪਾਂ ਦੀ ਚਵਾਈ ਸ਼ੁਰੂ ਕੀਤੀ ਹੈ ਭਾਜੀ।
ਠੀਕ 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 ਹੈ ਜੀ। ਹਾਂਜੀ ਹਾਂਜੀ, ਕੋਈ ਵੀਰ ਸਵੇਰੇ 6 ਵਜੇ ਆਪਣੀ ਚਵਾਈ ਕਰਾ ਲਿਆ ਜੀ।
6 ਵਜੇ ਜਿਸ ਤਰ੍ਹਾਂ ਮਰਜ਼ੀ ਚਵਾਈ ਕਰਾਵੇ, ਫਿਰ ਲੀਟਰਾਂ ਨਾਲ ਮਨਾ ਲੇ, ਸ਼ਾਮਾਂ ਨੂੰ ਫਿਰ ਚਵਾਈ ਕਰਾਵੇ 6 ਵਜੇ ਤੇ ਲੀਟਰਾਂ ਨਾਲ ਮਨਾ ਲੇ।
ਠੀਕ ਹੈ, ਠੀਕ ਠੀਕ ਠੀਕ।
ਬਾਕੀ ਜੇ ਕੋਈ ਨਹੀਂ ਵੀ ਧਾਰ ਮਾਰਦਾ ਨਾ, ਤੇ ਘਰ ਤੱਕ ਦੀ ਜ਼ਿੰਮੇਵਾਰੀ ਆ।
ਹਾਂਜੀ,
ਚਲੋ ਸਫ਼ਰ ਦੇ ਵਿੱਚ 1-2 ਕਿਲੋ ਘੱਟ ਜੇ ਡੰਗਰ, ਮੈਂ ਕੁਝ ਕਹਿੰਦਾ ਨਹੀਂ ਆ, ਪਰ ਬਾਕੀ 20 ਤੋਂ ਪਲੱਸ ਹੀ ਦੁੱਧ ਹੋਊਗਾ।
ਘੱਟ ਜਾਂਦਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਆਪਾਂ ਰੇਟ ਜਿਹੜਾ ਇਹਦਾ ਕੀਤਾ ਨਾ, ਉਹ 13-14 ਕਿਲੋ ਵਾਲਾ ਹੀ ਕੀਤਾ ਹੈ।
ਹਾਂਜੀ ਹਾਂਜੀ, ਠੀਕ ਠੀਕ
ਤੁਹਾਨੂੰ ਵੀ ਪਤਾ 13-14 ਕਿਲੋ ਵਾਲਾ ਹੀ ਰੇਟ ਆ, 10 ਕਿਲੋ ਦਾ ਤੇ ਉੱਤੇ ਰੇਟ ਹੀ ਨਹੀਂ ਕੀਤਾ ਆਪਾਂ।
ਠੀਕ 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 ਹੈ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਵੀਰ ਨੇ ਰੇਟ ਬਿਲਕੁਲ ਜਿਹੜਾ ਜਾਇਜ਼ ਕੀਤਾ ਵਾ। 48,000 ਰੁਪਏ ਦੇ ਵਿੱਚ ਤੁਹਾਨੂੰ ਦੋਸਤੋ 23 ਕਿਲੋ ਦੁੱਧ ਵਾਲੀ ਹੁਣ ਮੌਕੇ ਤੇ ਗਾਂ ਜਿਹੜੀ ਮਿਲਣ ਰਹੀ ਹੈ ਤੇ ਪਲੱਸ ਪੁਆਇੰਟ ਦੋਸਤੋ ਇਹ ਬੱਚਾ ਦੇ ਮਗਰ ਵੱਛੀ ਜੀ।
ਐਡਰੈਸ ਦੋਸਤੋ ਇੱਕ ਵਾਰ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਜੀ ਫੋਨ ਨੰਬਰ 95928 10243, ਨਾਮ ਹਰਦੀਪ ਸਿੰਘ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਦੋਸਤੋ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।